ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਗੱਲ ਕਰਨ ਲੱਗੇ ਹਾਂ। ਅੱਜ ਦਾ ਟੌਪਿਕ ਹੈ ਕਿ ਹੈਲਦੀ ਕਿੱਦਾਂ ਰਿਹਾ ਜਾਵੇ। ਤੇ ਟੌਪਿਕ ਅਗਲੇ ਨੂੰ ਉਹੀ ਦੱਸੋ ਜਿਹੜਾ ਤੁਸੀਂ ਖੁਦ ਤੇ ਅਪਲਾਈ ਕੀਤਾ। ਮੈਂ 62 ਈਅਰ ਓਲਡ, ਮੈਂ ਆਪ ਕਾਫੀ ਹੈਲਥ ਇਸ਼ੂਜ਼ ਸੀ ਮੇਰੇ, ਡਾਕਟਰ ਕੋਲ ਵੀ ਬਹੁਤ ਵਾਰੀ ਦਵਾਈਆਂ ਵੀ ਖਾ ਕੇ ਵੇਖੀਆਂ, ਪਰ ਇਸ ਉਮਰ ਦੇ ਵਿੱਚ ਦਵਾਈਆਂ ਨਾਲੋਂ ਤੁਹਾਡੀ ਖੁਰਾਕ ਜਾਂ ਤੁਹਾਡੀ ਰੋਜ਼ ਦੀ ਐਕਟੀਵਿਟੀਜ਼ ਜਿਹੜੀਆਂ ਉਹ ਜ਼ਿਆਦਾ ਮਾਇਨੇ ਰੱਖਦੀਆਂ। ਇਸ ਕਰਕੇ ਤੁਸੀਂ ਖੁਰਾਕ ਤੇ ਜ਼ਿਆਦਾ ਧਿਆਨ ਦਿਓ। ਮੈਂ ਆਪਣੇ ਆਪ ਲਈ ਕੀ ਕੀਤਾ ਤੇ ਮੈਂ ਉਹੀ ਤੁਹਾਨੂੰ ਕਹੂੰਗੀ ਵੀ ਉਹ ਕਰੋ। ਚਾਰ ਚੀਜ਼ਾਂ ਜ਼ਿੰਦਗੀ ਚੋਂ ਮਾਈਨਸ ਕਰ ਦਿਓ। ਨੰਬਰ 1, ਮਿੱਠਾ, ਖੰਡ, ਸ਼ੂਗਰ ਬਿਲਕੁਲ ਆਪਣੀ ਜ਼ਿੰਦਗੀ ਚੋਂ ਮਾਈਨਸ ਕਰ ਦਿਓ। ਮਿੱਠਾ ਖਾਓਗੇ ਤਾਂ ਬਹੁਤ ਹੀ ਜ਼ਿਆਦੀਆਂ ਹੈਲਥ ਇਸ਼ੂਜ਼ ਆਉਣਗੇ। ਦੂਜੀ ਚੀਜ਼ ਲੂਣ। ਲੂਣ ਜਿੰਨਾ ਘੱਟ ਤੋਂ ਘੱਟ, ਆਪਾਂ ਬੰਦ ਤੇ ਕਰ ਨਹੀਂ ਸਕਦੇ, ਪਰ ਘੱਟ ਤੋਂ ਘੱਟ ਜਿੰਨਾ ਵੀ ਖਾ ਸਕਦੇ ਖਾਓ। ਮਤਲਬ ਆਈਡੀਆ ਲਾ ਲਓ ਕਿ ਇੱਕ ਚਮਚ ਲੂਣ ਸਾਰੀਆਂ ਚੀਜ਼ਾਂ 'ਚ ਮਿਲਾ ਕੇ ਸ਼ਾਮ ਤੱਕ ਖਾਣਾ, ਬਸ ਇਹ ਤੋਂ ਘੱਟ ਹੀ ਹੋ ਜੇ ਤੇ ਚੰਗੀ ਗੱਲ ਆ। ਤੀਜੀ ਚੀਜ਼ ਮੈਦਾ, ਸਮੋਸੇ, ਮੱਠੀਆਂ, ਮਟਰੀ, ਜੇ ਵੋ ਆਪਾਂ ਜੋ ਵੀ ਖਾਂਦੇ ਆ, ਇਹ ਮੈਦੇ ਤੋਂ ਬਣਦੀਆਂ ਚੀਜ਼ਾਂ ਸਾਰੀਆਂ। ਮੈਦਾ ਬਿਲਕੁਲ ਖਤਮ ਕਰ ਦਿਓ। ਰੋਟੀ ਵੀ ਖਾਣੀ ਪਿਓਰ ਮਲਟੀਗ੍ਰੇਨ ਦੀ ਰੋਟੀ ਖਾਣੀ ਆ, ਵਾਈਟ ਬ੍ਰੈਡ ਨਹੀਂ ਖਾਣੀ। ਮਤਲਬ ਵਾਈਟ ਚੀਜ਼ਾਂ ਨੂੰ ਤਾਂ ਮਾਈਨਸ ਹੀ ਕਰ ਦਿਓ ਆਪਣੀ ਲਾਈਫ ਦੇ ਵਿੱਚੋਂ। ਵਾਈਟ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਬਿਲਕੁਲ ਵੀ, ਇੱਕ ਚੀਜ਼ ਤੁਸੀਂ ਰਿਫਾਈਨਡ ਆਇਲ ਵਗੈਰਾ ਬਿਲਕੁਲ ਨਹੀਂ ਖਾਣਾ। ਉਹਦੀ ਥਾਂ ਤੇ ਸਰ੍ਹੋਂ ਦਾ ਤੇਲ, ਦੇਸੀ ਘਿਓ ਬਹੁਤ ਵਧੀਆ ਜੋ। ਤੁਸੀਂ ਇੱਕ ਚਮਚ ਦੇਸੀ ਘਿਓ ਦਾ ਖਾ ਵੀ ਲੈਂਦੇ ਹੋ ਨਾ ਰੋਜ਼ ਦੀ, ਕੋਈ ਗੱਲ ਨਹੀਂ। ਤੇ ਇੱਕ ਚੀਜ਼ ਹੋਰ ਕਰੇ, ਇਹਦੇ ਨਾਲ ਹੀ ਹੋਰ ਚੀਜ਼ ਕਰ ਲਿਓ ਤੇ ਬਾਹਰ ਦਾ ਖਾਣਾ ਬੰਦ ਕਰ ਦਿਓ। ਬਾਹਰ ਦਾ ਖਾਣਾ ਆਪਣੇ ਲਈ ਉਹ ਯੰਗ ਲੋਕੀ ਖਾ ਲੇ, ਕਿਸੇ ਲਈ ਵੀ ਚੰਗਾ ਨਹੀਂ, ਪਰ ਓਕੇ ਚਲੋ ਅਗਲਿਆਂ ਨੇ ਵੀ ਬਿਜ਼ਨਸ ਖੋਲ੍ਹੇ, ਉਹਨਾਂ ਵੀ ਵੇਚਣਾ, ਪਰ 60 ਤੋਂ ਬਾਅਦ ਬਾਹਰ ਦਾ ਖਾਣਾ, ਬਰਗਰ, ਪੀਜ਼ਾ ਬਿਲਕੁਲ ਬੰਦ ਕਰ ਦਿਓ। ਤੁਹਾਡੇ ਲਈ ਜ਼ਹਿਰ ਹੀ ਸਮਝ ਲਓ। ਉਹ ਖਾਣਾ ਬੰਦ ਕਰ ਦਿਓ ਤੇ ਬਹੁਤ ਚੰਗੀ ਗੱਲ। ਮੈਂ ਕਰਕੇ ਵੇਖਿਆ, ਤੁਸੀਂ ਵੀ ਕਰਕੇ ਵੇਖਿਓ, ਯਕੀਨ ਮੰਨਿਓ ਜ਼ਿੰਦਗੀ ਬਹੁਤ ਵਧੀਆ ਚੱਲੂਗੀ, ਹੈਲਦੀ ਬਿਲਕੁਲ, ਤੁਸੀਂ ਆਪਣੇ ਆਪ ਨੂੰ ਫਿੱਟ, ਬਹੁਤ ਵਧੀਆ ਆਪਣੇ ਆਪ ਨੂੰ ਫੀਲ ਕਰੋਗੇ। ਓਕੇ ਜੀ, ਚੰਗੀ ਲੱਗੀ ਵੀਡੀਓ ਤੇ ਲਾਈਕ ਸ਼ੇਅਰ ਕਰ ਦੇਣਾ ਤੇ ਸਬਸਕ੍ਰਾਈਬ ਵੀ ਕਰ ਦੇਣਾ। Thank you so much.